ਹੱਥ ਵੀ ਨਾ ਦੇ ਲਈ ਕਿਤੇ ਉਹਦੇ ਪਾਪਾ ਜੀ, ਹੱਥ ਪਿੱਛੇ। ਹਾਂ ਦੱਸ ਕਿੱਥੇ ਇਹਨੂੰ ਰੁੱਗ ਲਾਉਣੇ ਦਾ ਚੌ ਚੜਿਆ, ਮੰਨਦੀ ਉਹ ਨਹੀਂ, ਕਹਿੰਦੀ ਮੈਂ ਹੀ ਲਾਉਣੇ ਆ।
ਹਾਂ, ਆਏ ਆ ਜ਼ਿਮੀਂਦਾਰਾਂ ਦੀ ਕੁੜੀ, ਦੇਖਿਆ ਸਾਰਾ ਕੰਮ ਕਰਿਆ ਵਾ।
ਹਾਂ
ਦੇਖਿਆ
ਲੈ ਸਾਰਾ ਕੰਮ ਕਰਿਆ ਵਾ।
ਕਹਿੰਦੇ ਮੈਂ ਕਿਆ ਕਰਦੀ ਆ।
ਹਾਂ
ਚੰਡੀ ਦੀ ਹਵਾ ਨਾ ਸੀ ਸਾਨੂੰ।
ਹਾਂ
ਹੱਥ ਪਿੱਛੇ ਰੱਖੀ ਪਰ ਪੁੱਤ,
ਹੱਥ ਪਰ ਪਿੱਛੇ ਰੱਖੀ ਪੁੱਤ।
ਪਰ ਇਹ ਬਾਪ ਦੀ ਛੱਡੀ ਹੋਈ ਆ।
ਉਹ ਭਾਈ ਫਿਕਰ ਤਾਂ ਹੁੰਦਾ ਹੀ ਆ।
ਹਾਂ, ਬਾਪ ਨੂੰ ਧੀਆਂ ਦਾ ਹੁੰਦਾ।
ਹਾਂ ਲਓ ਜੀ, ਟੁੱਕਦਾ ਟੋਕਾ ਜੈਸਮੀਨ ਨੇ ਸਾਰਾ। ਹਾਂ ਢੇਰੀ ਠਾਲਤੀ ਕੁੜੀ ਨੇ।
ਮੇਰੇ ਗਾਹ ਪਾ ਦਿਓ, ਮੇਰਾ ਇੰਨਾ ਟੋਕਾ ਟਕਾਇਆ।
ਹਾਂ ਉਹ ਤਾਂ ਹੈ ਭਾਈ, ਟੋਕਾ ਟਕਾਇਆ ਅੱਜ ਦਾ ਕੁੜੀ ਨੇ ਬਹੁਤ। ਚੱਕ ਦੇ ਚੱਕ ਦੇ, ਇੱਧਰ ਨੂੰ ਆ ਜਾ। ਆਹ ਚੱਕ ਇੱਧਰਲੀ ਸਾਈਡ ਤੇ, ਉਰਲੀ ਸਾਈਡ ਤੇ। ਸ਼ਾਬਾਸ਼।
ਮੈਨੂੰ ਪਾਪਾ ਨੇ ਦੱਸਿਆ ਤਾਂ ਵੀ ਹੀਟੇ ਅੱਗੇ ਹੱਥ ਨਹੀਂ ਜਾਣਾ ਚਾਹੀਦਾ।
ਅੱਛਾ ਠੀਕ ਆ। ਜੇ ਬਾਈ ਚਾਂਸ ਚਲੇ ਵੀ ਜਾਵੇ ਨਾ, ਆ ਗੇਅਰ ਪਿੱਛੇ ਨੂੰ ਕਰ ਲੈਣਾ, ਫਿਰ ਇਹ ਪਿੱਛੇ ਨੂੰ ਮੁੜ ਜਾਂਦਾ ਰੁੱਗ।
ਓਕੇ, ਠੀਕ ਹੈ।
ਘੱਟ ਫੜਾਓ, ਇੰਨਾ ਨਹੀਂ ਲੱਗਣਾ ਇਹ ਤੇ।
ਮੈਂ ਕਰਦੀ ਆ ਵੇਟ।
ਉਹ ਖੜ ਜਾ, ਲੈ ਇੱਕ ਤਾਂ ਹੱਥ ਨਹੀਂ ਲਾਉਣ ਦਿੰਦੀ।
ਅੱਡਾ
ਸ਼ਾਬਾਸ਼ ਸ਼ਾਬਾਸ਼।
ਰਾਤ ਵੀ ਸਾਂਭ ਕੇ ਰੱਖੀ।
ਸ਼ਾਲ ਵੀ ਸਾਹਮਣੇ ਕਿਤੇ ਕਿਤੇ ਸ਼ਾਲ ਜੀ ਨਾਲੇ ਹੀ। ਸ਼ਾਬਾਸ਼ ਸ਼ਾਬਾਸ਼। ਥੋੜਾ ਗੋਹਾ ਵੀ ਚੱਕਣਾ ਆਪਾਂ ਨੇ, ਹੈ ਰਲ ਕੇ।
ਹਾਂ, ਮੈਂ ਟਕਾ ਦਿੰਦੀ।
ਹਾਂ ਬਾਈ ਕਾਮੀ ਕੁੜੀ ਆ, ਇਹੋ ਜਿਹੀ ਗੱਲ ਨਹੀਂ ਹੈ।
ਲਿਆਓ ਲਿਆਓ ਪਾਪਾ।
ਚੱਲ ਬੱਸ ਕਰ, ਮੈਂ ਬਾਕੀ ਲਾ ਦੇਣਾ ਆਪੇ ਇਕੱਠਾ ਕਰਕੇ।
ਬੰਦ ਕਰਾਂ।
ਲਓ ਜੀ ਕਰਾਤਾ ਭਾਈ ਜੈਸਮੀਨ ਨੇ ਟੋਕਾ ਹੈ। ਬਹਿ ਜਾ ਬਹਿ ਜਾ, ਕਰਾਤੀ। ਅੱਜ ਬਾ ਹਵਾ ਬਹੁਤ ਚੱਲਦੀ ਨੇਰੀ ਨੇਰੀ ਤਾਂ ਹੀ ਉੱਠੀ ਵੀ ਬਾਪਾ ਜੀ ਮੁੱਲਾ ਦਾ।
ਹਾਂ, ਅੱਜ ਦਸ ਮਹੀਨਾ ਟੋਕਾ ਟਕਾ।
ਅੱਜ ਜੈਸਮੀਨ ਨੇ ਟੋਕਾ ਲਗਾਇਆ ਤਾਂ ਹੀ ਨੇਰੀ ਉੱਠੀ ਵੀ ਆ, ਹਨਾ।
ਦਸ ਮਹੀਨਾ ਢੇਰੀ ਲਿਆਤੀ।
ਸਹੀ ਗੱਲ ਆ।
ਥੋੜਾ ਹੀ ਖੁਸ਼ ਕਰਤਾ, ਜ਼ਿਆਦਾ ਹੀ ਖੁਸ਼ ਹੋ ਗਿਆ।
ਹਾਂ, ਅੱਜ ਜੈਸਮੀਨ ਨੇ ਨੇਰੀ ਲਿਆਣਤੀ ਭਾਈ ਕੰਮ ਵਾਲੇ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਦੇਖੋ, ਟੋਕਾ ਟਕਾਤਾ ਨਾ, ਜਿੰਨਾ ਕੁ ਪੋਸੀਬਲ ਹੋ ਸਕਿਆ ਥੋੜਾ ਜਿਹਾ ਗੋਹੇ ਨੂੰ ਵੀ ਹੱਥ ਪਵਾ ਲੂੰਗੀ, ਠੀਕ ਆ?
ਹਾਂ, ਅੱਛਾ, ਹੂੰ,
ਮਨਾ ਨਹੀਂ ਕਰਦੀ ਮੈਂ। ਹੁਣ ਮੈਂ ਇਹ ਚਾਹੁੰਦੀ ਸੀ ਵੀ ਹੌਲੀ ਹੌਲੀ ਸਾਰੇ ਜਣੇ ਠੀਕ ਹੋ ਗਏ, ਠੀਕ ਆ?
ਹਾਂ
ਮੈਂ ਹੀ ਆ ਥੋੜੀ ਜਿਹੀ, ਚਲੋ ਮੈਂ ਉਸ ਚੀਜ਼ ਨੂੰ ਅਵੋਇਡ ਕਰਾਂਗੀ।
ਹੋ ਜਾਣਾ।
ਹਾਂ,
ਹੈ, ਆਲੂ ਲਿਆ ਕੇ ਦੋ ਲਾਲ।
ਲਿਆਉਣੇ ਘਰਾਂ।
ਲਾਲ ਆਲੂ ਦੂਏ ਲਿਆਂਦੇ ਤਾਂ ਹੈਗੇ ਕੱਲ।
ਦੂਸਰੇ ਨਹੀਂ ਨਾ ਵਰਤ ਹੋਣੇ, ਲਾਲ ਆਲੂ ਇਹ ਵਰਤ ਹੋਣੇ ਆ। ਕਚੌਰੀਆਂ ਬਣਾ ਦਵਾਂ ਥੋੜੀ ਜਿਹੀਆਂ, ਇੱਕ ਇੱਕ ਖਾ ਲਿਓ।
ਅੱਛਾ।
ਅੱਛਾ, ਅੱਜ ਭਾਈ ਕਚੌਰੀਆਂ ਖਲਾਉਣੀਆਂ ਨੂੰ ਨੇ।
ਹਾਂ ਹਾਂ,
ਮੌਸਮ ਸੋਹਣਾ ਹੈ ਮੈਂ ਕਿਹਾ,
ਹਾਂ,
ਠੀਕ ਆ,
ਪਰ ਮੈਨੂੰ ਤੁਹਾਡੀ ਥੋੜੀ ਜਿਹੀ ਹੈਲਪ ਦੀ ਲੋੜ ਹੋਊਗੀ, ਉਹ ਤੁਸੀਂ ਕਰ ਦਿਓ।
ਕਰ ਦੂੰ।
ਕੋਈ ਨਾ ਚੱਲ।
ਬਣਾ ਬਣੂ ਮੈਂ ਆਪੇ ਲੈਣੀ ਆ, ਠੀਕ ਆ?
ਹੂੰ,
ਤੁਹਾਨੂੰ ਪਤਾ ਵੀ ਤੁਸੀਂ ਜਦ ਤੱਕ ਮੇਰੀ ਰੈਸਿਪੀ 'ਚ ਹੱਥ ਨਾ ਪਾਓ ਤਾਂ ਵਧੀਆ ਨਹੀਂ ਬਣਦੀ।
ਅੱਛਾ,
ਹਾਂ
ਹਾਂ,
ਇਹ ਮਤਲਬ ਅੱਜ ਫੇਰ ਮੌਸਮ ਠੰਡਾ ਹੈ, ਇਹ
ਹਾਂ
ਕਚੌਰੀਆਂ ਵਾਲਾ ਮੌਸਮ।
ਕਚੌਰੀਆਂ ਵਾਲਾ ਮੌਸਮ ਆ, ਇਸ ਖੁਸ਼ੀ 'ਚ ਫਿਰ ਅੱਜ ਕਚੌਰੀਆਂ ਬਣਾਈਆਂ ਜਾਣ ਹੈ।
ਹਾਂ। ਕੁਛ ਫਿਰ ਮੇਰਾ ਵੀਰ ਤੂੜੀ ਲੈਣ ਗਿਆ ਵਾ, ਉਹ ਵੀ ਥੱਕ ਹਾਰ ਕੇ ਆਊਗਾ, ਜਦ ਉਹਨੇ ਦੇਖਣਾ ਮੈਂ ਕਚੌਰੀਆਂ ਬਣਾਉ ਬਣਾਉਂਦੀ ਆ, ਬਹੁਤ ਖੁਸ਼ ਹੋ ਜਾਣਾ ਉਹਨੇ।
ਹਾਂ
ਹਾਂ, ਇਹ ਤਾਂ ਹੈ। ਚੱਲ ਭਾਈ ਮੈਂ ਵੀ ਦੇਖਾਂ, ਮੈਂ ਕਿਹਾ ਅੱਜ ਕਿੱਥੇ ਇਹ ਹੈਲਪ ਕਰਾਉਣ ਆ ਗਈ, ਕੋਈ ਚੱਕਰ ਹੈਗਾ। ਵੈਸੇ ਮੈਂ ਇਹਦੇ ਦਿਮਾਗ 'ਚ ਗੱਲ ਚੱਲਦੀ ਸੀ, ਆਈ ਨਹੀਂ ਤਾਂ ਪਤਾ ਵੀ ਆਲੂ ਲੈਣ ਭੇਜਣਾ।
ਹਾਂ।
ਆਲੂ ਲਿਆ ਦੋ।
ਹੈ ਭਾਈ।
ਤੁਹਾਡੇ ਕਾਹਦੇ ਲੈਣੇ ਨਹੀਂ ਤਾਂ ਬੰਦਾ।
ਅੱਜ ਦਿਨ ਕਿੱਧਰ ਤੋਂ ਚੜਿਆ?
ਹਾਂ
ਹੂੰ,
ਹੈ,
ਪਾਪਾ ਜੀ, ਤੁਸੀਂ ਖੁਸ਼ ਆ ਨਾ ਮੈਂ ਕਚੌਰੀਆਂ ਬਣਾਉਣੀਆਂ?
ਉਹੀ ਤਾਂ ਗੱਲ ਆ। ਹਾਂ,
ਆਹ ਦੇਖ ਲਓ, ਬਾਪ ਨੂੰ ਧੀ ਦਾ ਹਮੇਸ਼ਾ ਸਹਾਰਾ ਹੁੰਦਾ।
ਹਾਂ, ਨਾ ਨਾ ਠੀਕ ਆ, ਉਹ ਤਾਂ ਚੱਲ ਵਧੀਆ।
ਆਪਾਂ ਜੀ ਤਾਂ ਖਾਣੇ ਆ ਸਮਾਂ ਖੁਸ਼ ਹੋ ਕੇ।
ਆਹ ਦੇਖ ਲਓ, ਹੋਰ ਕਿਆ।
ਹਾਂ ਬਿਲਕੁਲ ਬਿਲਕੁਲ, ਨਾ ਨਾ ਠੀਕ ਆ। ਚਲੋ ਜੀ ਫਿਰ ਹੁਣ ਜਾਣਾ ਹੀ ਪੈਣਾ, ਲਿਆਣੀਆਂ ਹੀ ਪੈਣੀਆਂ, ਹੁਣ ਲਿਆਣੇ ਹੀ ਪੈਣੇ ਆਲੂ।
ਜਾਓ ਲਿਆਓ। ਆਹੋ ਆਹੋ,
ਹੈਂ
ਇਹ ਤਾਂ ਫੜ ਲਿਆਉਂਦੇ।
ਚਲੋ। ਲੱਗ ਗਏ ਜੀ ਕਚੌਰੀਆਂ ਬਣਾਉਣ, ਪਾਪਾ ਜੀ ਨੂੰ ਛਕਾਤੀਆਂ। ਪਾਪਾ ਜੀ, ਹੁਣ ਇਹਦੇ ਵਿੱਚ ਮੰਮੀ ਨੂੰ ਵੀ ਦੇ ਦਿਓ ਹਨਾ।
ਲਓ ਭਾਈ ਕਚੌਰੀਆਂ, ਅੱਜ ਮੀਂਹ ਵਾਲਾ ਮੌਸਮ ਹੈ।
ਮੜ ਜੇ ਆਵਾਜ਼ ਘਟਾ, ਉਹ ਆਵਾਜ਼ ਕਿਆ ਹੋਵੇ ਤਾਂ ਗੈਸ ਘਟਾ ਲਓ ਥੋੜਾ ਜਿਹਾ।
ਪਤਾ ਕਿਆ ਗੱਲ ਹੈ ਜੀ, ਮੀਂਹ ਪਹਿਲਾਂ ਤਾਂ ਹਨੇਰੀ ਓ ਚੱਲਦੀ ਸੀ ਇਕੱਲੀ, ਹੁਣ ਭਾਈ ਮੀਂਹ ਵੀ ਪੈ ਰਿਹਾ, ਮੀਂਹ ਹੁਣ ਵੀ ਪੈ ਰਿਹਾ ਬਾਹਰ। ਤੇ ਆ ਮੈਂ ਤਾਂ ਹੁਣ ਭਿੱਜ ਭੁੱਜ ਕੇ ਹੀ ਆਇਆ ਥੋੜ੍ਹਾ ਜਿਹਾ, ਅਜੇ ਭਿੱਜਿਆ ਪਈ ਆ। ਡੰਗਰਾਂ ਚੋਂ ਆਉਂਦੇ ਹੋਏ ਹੋ ਗਏ ਲੇਟ। ਅੱਧੀ ਕੁ ਫੈਮਿਲੀ ਨੇ ਸਾਡੀ ਨੇ ਭਾਈ ਛਕ ਲੀਆਂ ਕਚੌਰੀਆਂ ਹਨਾ। ਮੈਂ ਕਿਹਾ ਵੀ ਚਲੋ ਵੀ ਹੁਣ ਜਿਹੜੀਆਂ ਰਹਿੰਦੀਆਂ ਭਾਈ ਉਹ ਮੈਂ ਬਣਾਉਣਾ, ਮਾਸਟਰ
ਬਣਵਾਉਂਦਾ।
ਬਣਵਾਉਣਾ ਬਣਾਉਣਾ ਆ, ਇੱਕੇ ਗੱਲ ਤੈਂ ਤੈਂ ਬਣਾ ਲਈ ਆ, ਮੈਂ ਬਣਾ ਲਈ ਆ, ਇੱਕੇ ਗੱਲ।
ਹਾਂ,
ਬਾਹਰ ਅੱਜ ਪੈਂਦਾ ਤਾਂ ਜੀ ਮੀਂਹ, ਉਹਦੇ ਕਰਕੇ ਫਿਰ ਚੁੱਲ੍ਹੇ ਪਰ ਬਣਾ ਨਹੀਂ ਸਕੇ।
ਨਹੀਂ ਤਾਂ ਅਸੀਂ ਬਣਾਉਣੀ ਆ।
ਤੁਹਾਡੇ ਸਹੁਰੇ ਵਾਲੀ ਭੱਠੀ।
ਹੈਂ, ਸਹੁਰਿਆਂ ਵਾਲੀ ਭੱਠੀ ਆ ਇਹ?
ਹਾਂ,
ਅੱਛਾ, ਬਣਾਉਣੀਆਂ ਤਾਂ ਨਹੀਂ ਅਸੀਂ ਚੁੱਲ੍ਹੇ ਭਰੇ ਦੀਆਂ।
ਚੁੱਲ੍ਹੇ ਪਰ ਛੇਤੀ ਬਣ ਜਾਂਦੀ ਆ ਯਾਰ।
ਹੂੰ, ਚੁੱਲ੍ਹੇ ਪਰ ਉਹ ਵੀ ਗੱਲਾਂ ਬਾਤਾਂ ਮਾਰਨੇ ਦਾ ਸਵਾਦ ਆ। ਜਦ ਆਏ ਸਾਰੇ ਬੰਦੇ ਹੁਣ ਪੂਰੇ ਸਾਡੇ ਕੋਲ ਥੋੜੀ ਜਗ੍ਹਾ ਘੱਟ ਗਈ ਕਿਉਂਕਿ ਸਮਾਨ ਤੁਹਾਨੂੰ ਪਤਾ ਖਾਸਾ ਹੋ ਜਾਂਦਾ।
ਮਿੱਟੀ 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 ਦਾ
ਬਸ ਹੋ ਗਈ
ਹਮ।
ਤੇ ਤਾਂ ਕਰਕੇ
ਦੇਖ ਲਓ, ਹਾਂ, ਉਹ ਦੇਖੋ ਇੱਧਰ ਤੇ ਬਣ ਗਈ ਨਾ ਮੈਂ ਰੈੱਡ ਰੈੱਡ ਜੀ, ਦੂਸਰੇ ਪਾਸੇ ਤੇ ਵੀ ਰੈੱਡ ਰੈੱਡ ਹੋਵੇ, ਬਸ ਬਣ ਗਈ ਫਿਰ ਉਹ।
ਬਣ ਗਈ ਦੂਏ ਪਾਸੇ ਤੇ ਵੀ ਆ ਦੇ।
ਬਸ ਫਿਰ ਐ
ਓਹੋ, ਦੇਖਣ ਦਾ ਤੇ ਇਹ ਪਹਿਲਾਂ ਵੀ ਹੋ ਗਈ ਦੋਵੇਂ ਪਾਸੇ ਤੇ।
ਪਾਪਾ ਜੀ ਦੇ ਦੇਣੀ ਤੀ ਮੰਮੀ ਨੂੰ ਵੀ।
ਨਹੀਂ, ਮੰਮੀ ਕਹਿੰਦੀ ਹਲੇ ਨਹੀਂ ਮੰਨਣੀ। ਮੰਮੀ ਠੀਕ
ਸਾਡੀ ਫੈਮਿਲੀ ਦੇ ਕੁਛ ਕੁ ਮੈਂਬਰ ਹਜੇ ਭਾਈ ਬਿਮਾਰ ਆ।
ਭਾਜੀ ਤੁਸੀਂ ਕਿੰਨੀਆਂ ਖਾਓਗੇ?
ਖਾ ਲੂੰਗੇ ਜੈਸੇ ਪੰਜ ਸੱਤ।
ਆਹੋ ਵੀ ਠੀਕ ਆ, ਜਿੰਨੀਆਂ ਖਾਣੀਆਂ ਉਨੀਆਂ ਖਾਣੀਆਂ ਹੀ ਆ।
ਠੀਕ ਆ, ਮੈਂ ਵੈਸੇ ਪੁੱਛਦੀ ਆ।
ਉਰੇ ਉਹ ਕੰਮ ਥੋੜੀ ਆ ਵੀ ਹਾਂ ਦੋ ਕੁ ਖਾ ਕੇ ਬਸ ਭਾਈ ਢਿੱਡ ਭਰ ਗਿਆ, ਉਹ ਕੰਮ ਨਹੀਂ ਹੈਗਾ।
ਉਹ ਨਹੀਂ, ਮੈਂ ਪੁੱਛਦੀ ਆ।
ਹਾਂ, ਉਹਦਾ ਖੁੱਲੇ ਹੀ ਖਾਤੇ ਆ ਫਿਰ ਵੀ ਹਾਂ, ਜੇ ਖਾਣ ਲੱਗੇ ਤਾਂ ਫਿਰ ਘੱਟੋ ਘੱਟ ਵੀ ਆ ਇੱਧਰ ਕੱਢ ਲਓ ਨਾ ਸਮਾਨ ਇਹਦੇ ਵਿੱਚ ਉੱਪਰ ਆ।
ਹੈਂ, ਕੁਛ ਨਹੀਂ ਹੁੰਦਾ, ਗੈਸ ਘਟਾ ਲਿਆ ਕਰੋ ਜਦ ਖਾਲੀ ਹੋ ਗਈ ਕੜਾਹੀ।
ਗੈਸ ਤਾਂ ਹੁਣ ਘਟਿਆ ਵਾ।
ਮਾੜਾ ਜਿਹਾ ਕਰੋ ਸਾਈਡ। ਹਾਂ,
ਹਾਂ, ਗੈਸ ਬਾਈ ਜ਼ਿਆਦਾ ਹੀ ਤੇਜ਼ ਹੋਇਆ ਵਾ ਕੁਛ ਨਾ।
ਨਹੀਂ ਮੈਂ ਕਹਿੰਦੀ ਘਟਾ ਲਿਆ ਕਰੋ।
ਹਾਂ, ਔਰ ਇਹਦਾ ਰਾਤ ਖਵਾ ਤੇ ਤੇਲ ਮਾ ਗਿਰਦੀ ਸਾਰੇ ਬਾਈ। ਆਹਾ ਹਾ, ਇੱਕ ਗੱਲ ਆ ਜੀ, ਜੱਦੀ ਜੱਦੀ ਬਾਈ ਜੈਸਮੀਨ ਆਈ ਆ, ਆਹਾ ਹਾ, ਕਿਆ ਬਾਤਾਂ ਹੈ, ਕਦੇ ਪਰੌਂਠੇ ਕਦੇ ਕਚੌਰੀਆਂ ਹੈ, ਨਜ਼ਾਰੇ ਲਿਆਂਦੇ ਪਏ ਆ ਕੁੜੀ ਨੇ ਨਜ਼ਾਰੇ।
ਹਾਂ ਹਾਂ ਹਾਂ, ਕੋਈ ਨਹੀਂ, ਜਿਹਦੇ ਹੱਥ ਦੀ ਜਿਹੜੀ ਚੀਜ਼ ਖਾਣੀ ਲਿਖੀ ਆ ਨਾ, ਉਹ ਖਾਣੀ ਆ ਹਰ ਹੀਲੇ, ਜਿੱਥੇ ਲਿਖੀ ਆ ਉਹ ਵੀ।
ਉਹ ਤਾਂ ਪਤਾ ਹੈਗਾ। ਹਾਂ ਬਿਲਕੁਲ, ਜਿਹੜੇ ਹਿਸਾਬ ਨਾਲ ਵੈਸੇ ਸਾਡੇ ਛਕਦੇ ਆ ਨਾ ਸੱਤ ਸੱਤ ਅੱਠ, ਉਹ ਹਿਸਾਬ ਨਾਲ ਤੇ।
ਹਾਂ, ਜਿਹੜੀ ਚੀਜ਼ ਸਵਾਦ ਆ ਨਾ ਸਰ, ਉਹ ਸਵਾਦ ਹੀ ਆ। ਅੰਨੀ ਜਾਲੋ ਨਾ ਜੀ, ਉਹ ਚੱਕ ਲੋ।
ਹਾਂ ਨਹੀਂ, ਹੁਣ ਮੇਰੀ ਗੱਲ ਸੁਣੋ, ਖਾ ਕਿਹਨੇ ਕਿਹਨੇ ਲਈਆਂ?
ਪਾਪੇ ਨੇ ਖਾਧੀ ਆ ਬਸ।
ਆਪੇ ਨਹੀਂ ਹੈਗੀ ਹਲੇ।
ਪਾਪਾ ਜੀ ਨੇ ਛਕੀ ਅਜੇ ਹੈ।
ਮੈਂ ਉਹੀ ਦੇਖਦੀ ਆ ਵੀ ਉਸ ਹਿਸਾਬ ਨਾਲ ਆਟਾ
ਹਾਂ, ਆਟਾ ਕਿੰਨਾ? ਆਟਾ ਘੱਟ ਦੇਣਾ ਬੰਦਾ ਦਾ ਹੈ।
ਤੁਹਾਨੂੰ ਗੁੰਨਣਾ ਪੈਣਾ ਆਟਾ, ਫਿਰ
ਲੱਫੜ ਦਾ ਨਹੀਂ ਬਿਮਾਰ।
ਹੈ
ਤੁਹਾਨੂੰ ਆਟਾ ਗੁੰਨਣਾ ਪੈਣਾ ਫਿਰ।
ਆਟਾ ਮੈਂ ਗੁੰਨੂਗਾ ਦੱਸ। ਹੂੰ
ਮੰਮੀ ਪਏ ਆ ਉੱਧਰ,
ਹੂੰ, ਚੱਲ ਦੱਸ ਭਾਈ, ਆਟਾ ਵੀ ਗੁੰਨਣਾ ਪੈਣਾ।
ਫੇਰ ਕਿਆ ਹੋ ਗਿਆ? ਦੇਖੀ ਜੇ ਕਰਾ ਦੂੰਗੇ ਹੈਲਪ, ਰੋਈਦਾ ਨਹੀਂ ਹੁੰਦਾ ਹੈਗਾ।
ਮੈਂ ਰੋਂਦਾ ਕਿੱਥੇ ਆ, ਰੋਣਾ ਤਾਂ ਹੁਣ ਉਹ ਬਸ ਇੰਨਾ ਗੁੱਸਾ ਕਰ ਵਧਾ ਕੇ ਤਾਂ ਠੀਕ ਆ, ਗੁੱਸਾ ਬਹੁਤਾ ਕਰ ਦਿੰਦੀ।
ਵਧਾ ਕੇ ਦੇਖਦੀ ਆ ਵੀ ਕਿੰਨੀ ਕੁ ਵੱਧਦੀ ਆ। ਮੈਂ ਆਪਣੇ ਆਪ ਤੇ ਦੇਖਦੀ ਵੀ ਕਿੰਨੀ ਲੰਬੀ ਹੋ ਸਕਦੀ ਹੈ।
ਵੇਲਣ ਹੀ ਲੈ ਲਾ, ਵੇਲਣੇ ਕਹਿੰਦੇ ਵਧਾ ਦੇ, ਹੋਰ ਕਿਆ।
ਹੋਰ ਕੁਛ?
ਜਿੰਨੀ ਲੰਬੀ ਹੋਣੀ ਉਹਨਾਂ ਵੇਸਣ ਵੀ ਜ਼ਿਆਦਾ ਲੱਗਣਾ।
ਬੇਸਣ
ਨਾ।
ਬੇਸਣ।
ਬੇੜਨ ਮਸਾਲਾ।
ਅੱਛਾ, ਮਸਾਲਾ।
ਅੱਧੇ ਲੋਕ ਭਾਈ ਮਸਾਲਾ ਕਹਿੰਦੇ ਆ, ਅੱਧੇ ਵਿਊਅਰਸ ਸਾਡੇ। ਪਹਿਲਾਂ ਜਦ ਬ- ਮਸਾਲੇ ਯਾਰ ਦੀਵਾਲੀ ਦੀ ਗੱਲ ਆ ਜਦ ਵੀ ਨਾ ਨਹੀਂ
ਦੀਵਾਲੀ ਨੂੰ ਥੋੜੀ ਜੀ ਆ ਹੁਣ ਕ ਕਚੌਰੀਆਂ ਬਣਾਈਆਂ ਨਹੀਂ ਤੀਆਂ ਤਾਂ ਦੂਜੀ।
ਨਹੀਂ ਹਾਂ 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 ਭਾਈ ਅੱਧੇ ਲੋਕ ਕਹਿੰਦੇ ਵੀ ਅਸੀਂ ਮਸਾਲਾ ਕਹਿੰਦੇ ਆ ਕਮੈਂਟਾਂ 'ਚ, ਤੇ ਸਾਡੇ ਭਾਈ ਬੇੜਮ ਕਹਿੰਦੇ ਆ ਜੀ, ਅਸੀਂ ਬੇੜ ਬੇੜਮ ਕਹਿ ਦਿੰਦੇ ਆ।
ਚੱਕ ਲੋ, ਜਾਲੋ ਨਾ।
ਉਹ ਇੱਧਰ ਹਜੇ ਰਹਿੰਦੀ ਆ ਦੇ
ਆ ਦੇਖੋ, ਹੋ ਤਾਂ ਗਈ ਰੈੱਡ ਰੈੱਡ ਹੋਈ ਨਹੀਂ।
ਹੋ ਗਈ, ਚੱਲ ਬਸ ਫਿਰ ਕੋਈ ਗੱਲ।
ਕਿਆ ਕਰਾਂ ਮੈਂ ਤੁਹਾਡਾ।
ਹਾਂ ਹਾਂ, ਉਹ ਵਧੀਆ ਮਾੜੀ ਚੀਜ਼ ਰਾੜੀ ਵੀ ਜ਼ਿਆਦਾ ਸਵਾਦ ਲੱਗਦੀ ਆ, ਠੀਕ ਨੀ? ਵਾਹ ਬਾਈ ਨਜ਼ਾਰਾ। ਹੁਣ ਹੈਲਪ ਅੱਜ ਭਾਬੀ ਨੂੰ ਉਧਰ ਲਜਾਇਆ ਵਾ ਮਨਕੀਰਤ,
ਅੱਜ ਮਨਕੀਰਤ ਨਹੀਂ ਟਿਕਦਾ, ਪਤਾ ਨਹੀਂ ਕਿਆ ਹੋ ਗਿਆ ਉਹਨੂੰ।
ਉਹੀ ਗੱਲ ਆ, ਮਨਕੀਰਤ ਨੇ ਉਲਝਾਇਆ ਵਾ ਭਾਬੀ ਜੀ ਨੂੰ, ਤੇ ਮੰਮੀ ਅੱਜ ਬਿਮਾਰ ਆ ਭਾਈ ਸਾਡੀ, ਮੰਮੀ ਦਾ ਬੀਪੀ ਲੋ ਹੋਇਆ ਵਾ।
ਸਿਹਤ ਮੇਰੀ ਵੀ ਨਹੀਂ ਸੀ ਠੀਕ, ਮੈਂ ਤੁਹਾਨੂੰ ਤਾਂ ਹੀ ਪੁੱਛਿਆ ਵੀ ਹੈਲਪ ਕਰਾ ਦੂੰਗੇ ਤਾਂ ਮੈਂ ਬਣਾਵਾਂ।
ਹਾਂ ਇਹ ਬਾਈ ਪਹਿਲਾਂ ਪੁੱਛਿਆ ਗਿਆ ਵੀ ਭਾਈ ਜੇ ਤਾਂ ਖਾਣੀ ਆ ਫਿਰ ਤਾਂ ਹੈਲਪ ਕਰਾਉਣੀ ਪੈਣੀ ਆ, ਹੈਂ ਵੀ ਨਹੀਂ ਖਬਰਾਂ ਚੌਲੇ ਹੀ ਬਣਨੇ ਤੇ।
ਹਾਂ ਹਾਂ ਹਾਂ, ਭਈ ਜਦ ਸਿਹਤ ਠੀਕ ਨਹੀਂ ਹੈ ਹੁਣ ਕਿਆ ਕਰੀਏ।
ਹਾਂ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੈਲਪ ਕਰਾ ਦੂੰਗੇ। ਜਦ ਮੈਂ ਫ੍ਰੀ ਹੋ ਗਿਆ, ਮੈਂ ਕਿਹਾ ਡੰਗਰਾਂ ਨੂੰ ਵੀ ਚੱਲ ਭਾਈ ਹੈਲਪ ਕਰਾ ਦੂੰਗਾ, ਠੀਕ ਨੀ?
ਇਹ ਮੈਂ ਬੜੇ ਵੀਰ ਪਾਪਾ ਜੀ ਕਰਕੇ ਬਣਾਈ ਹੈ, ਇਹ ਕਹਿੰਦੇ ਤੇ ਕਈ ਦਿਨ ਹੋ ਗਏ ਬਣਾ ਲਾ ਕੁਛ, ਤਾਂ ਕਰਕੇ।
ਹੂੰ ਅੱਛਾ, ਮੇਰੀ ਹਾਲੇ ਕੋਈ ਬੁੱਕਤ ਨਹੀਂ ਹੈਗੀ ਹੈ।
ਬਸ ਤੁਹਾਡੀ ਵੀ ਹੈਗੀ ਆ।
ਹਾਂ ਤੇ ਚਲੋ ਹੁਣ
ਪਾਪਾ ਜੀ ਪਤਾ ਨਹੀਂ ਕਿਆ ਕਹੀ ਜਾਂਦੇ ਉੱਥੇ ਪਏ।
ਆਹ,
ਅੱਜ ਨਾਲੇ ਨਾ ਖਾ ਕੇ ਦੇਖਿਓ ਵੀ ਇਹ 'ਚ ਚੌਲਾਂ ਦਾ ਆਟਾ ਮਿਲਾਇਆ ਮੈਂ,
ਹੂੰ ਅੱਛਾ,
ਕੁਰਕਰੀਆਂ ਜਿਹੀਆਂ ਬਣਦੀਆਂ ਦੇਖੋ।
ਲਾਲ ਆਲੂਆਂ ਨੂੰ ਫਰਕ ਬਹੁਤ ਆ, ਦੇਖ ਲਾ ਨਿਕਲਦੇ ਨਹੀਂ ਹਨਾ ਵੀ।
ਨਿਕਲਦੇ ਨਹੀਂ ਹੈ, ਉਹੀ ਤਾਂ ਹੈ ਨਾ, ਤਾਂ ਹੀ ਤਾਂ ਕਹਿੰਦੇ ਆ ਵੀ ਲਾਲ ਆਲੂ ਵਧੀਆ ਹੁੰਦੇ ਆ ਪਰੌਂਠਿਆਂ ਨੂੰ, ਇਹਨਾਂ ਨੂੰ ਜਿੱਧਰ ਨੂੰ
ਹਾਂ ਪਹਿਲਾਂ ਤਾਂ ਅਸੀਂ ਸੋਚਿਆ ਜਦ ਮੀਂਹ ਆਇਆ ਭਾਈ ਵੀ ਕੈਂਸਲ ਹੀ ਹੋ ਗਈ ਸਲਾਹ ਕਚੌਰੀਆਂ ਵੀ ਅੱਜ ਕਿੱਥੇ, ਪਰ ਫਿਰ ਜਦ ਫਿਰ ਕਹਿੰਦੇ ਵੀ ਭੱਠੀ ਹੈਗੀ ਆ ਇਹ, ਮੈਂ ਕਿਹਾ ਵੀ ਅੰਦਰ ਹੀ ਆਥਣ ਲਾਓ ਅੱਜ, ਇਹ ਅੰਦਰ ਹੀ ਬਣਾਉਣੇ।
ਪਤਾ ਕਿਆ, ਹੱਥੋਂ ਹੱਥ ਕੋਈ ਟਾਈਮ ਨਹੀਂ ਲੱਗਦਾ।
ਉਹ ਤਾਂ ਹੈ ਭਲਾ।
ਵਾਹ ਬਈ ਵਾਹ। ਇਸ ਤਾਂ ਤੇ ਕਿਆ ਵਧੀਆ ਥਪਕਾ ਵੱਜਦਾ।
ਮੰਨਦੇ ਆ ਮੇਰਾ ਹੁੰਦਾ ਬਾਪ ਦਾ ਪਿਆਰ ਧੀ ਨੂੰ ਜਦੇ ਐਪਰੀਸ਼ੀਏਟ ਕਰਤਾ ਨਾ।
ਹਾਂ ਹਾਂ, ਮੈਂ ਤਾਂ ਆਪ ਆਹੀ ਕਹਿਣਾ ਤਾ।
ਹਾਂ ਬਸ।
ਐਂ ਬਚਦਾ ਸਬਕਾ।
ਹਾਂ
ਤੁਸੀਂ ਹੁਣ ਆਟਾ ਗੁੰਨੋ, ਕੰਮ ਨਾ ਰੁਕ ਜਾਵੇ।
ਹਾਂ, ਆਟਾ ਮੈਂ ਕਦੇ ਗੁੰਨਿਆ ਤਾਂ ਹੈ ਨਹੀਂ, ਸੱਚੀ ਹੋ ਨਹੀਂ ਗੁੰਨਿਆ ਕਦੇ।
ਚੱਕੋ ਪਰਾਤ।
ਲੈ ਹਾਂ, ਚੱਲ ਮੈਂ ਇੱਕ ਮਿੰਟ ਫੇਰ ਹੱਥ ਧੋ ਕੇ ਆਇਆ।
ਪਾਓ, ਮੈਂ ਗੁੰਨਵਾਉਣੀ ਆ, ਪਾਓ ਤਾਂ ਸਹੀ। ਹੂੰ
ਵੈਸੇ ਤਾਂ ਮੈਂ ਧੋਇਆ ਤਾਂ ਇੱਕ ਵਾਰ ਸਾਬਣ ਨਾਲ।
ਤਾਂ ਹੀ ਕਹਿੰਦੇ ਸਾਰੇ ਕੰਮ ਹੋਣੇ ਚਾਹੀਦੇ, ਕੋਈ ਕੰਮ ਛੋਟਾ ਬੜਾ ਨਹੀਂ ਹੁੰਦਾ।
ਹਾਂ
ਐਮਰਜੈਂਸੀ ਨੂੰ ਕਿਆ ਪਤਾ ਕਦ ਕਰਨਾ ਪੈ ਜਾਵੇ।
ਨਾ ਨਾ ਬਿਲਕੁਲ, ਇਹਦਾ ਕੰਮ ਬਾਈ ਸਿੱਖਣੇ ਚਾਹੀਦੇ। ਬਾਈ ਚਾਂਸ ਮੇਰੇ ਵਰਗੇ ਦਾ ਅਮਰੀਕਾ ਦਾ ਵੀਜ਼ਾ ਲੱਗ ਜਾਵੇ।
ਕੱਲੇ ਨੂੰ ਨਹੀਂ ਜਾਣ ਦਿੰਦੀ, ਬਸ ਅੰਨਾ ਸੋਚ ਲਈ ਲੱਗ ਜਵੇ, ਕੱਲੇ ਨੂੰ ਨਹੀਂ ਜਾਣ ਦਿੰਦੀ ਬਸ, ਕੱਲੇ ਦਾ ਨਹੀਂ।
ਹਾਂ, ਰੋਟੀਆਂ ਪਕਾਉਣੀਆਂ ਸਿੱਖਣੀਆਂ ਚਾਹੀਦੀਆਂ।
ਖੂਨ ਵੱਧ ਜਾਣਾ ਤੁਹਾਡਾ।
ਅੱਛਾ, ਖੂਨ ਪੀ ਕੇ ਹੀ ਰੱਖਣਾ ਹੈ। ਆ ਦੇਖ ਲਓ ਕੈਮਰੇ ਦੇ ਮੂਹਰੇ ਕਹਿੰਦੀ ਹੈ ਖੂਨ, ਕਹਿੰਦੀ ਪਤਾ ਨਹੀਂ ਦੇਣਾ। ਅਹ ਨਹੀਂ ਚਲੋ ਗੱਲ ਐ ਮਜ਼ਾਕ ਨਾਲ ਮਜ਼ਾਕ ਰਿਹਾ ਜੀ, ਪਰ ਕੰਮ ਹਰੇਕ ਆਉਣਾ ਚਾਹੀਦਾ ਬੰਦੇ ਨੂੰ, ਹਨਾ।
ਹੂੰ
ਅਹ ਫੇਰ ਬੰਦਾ ਐਟ ਏ ਟਾਈਮ ਭੱਜ ਭੱਜ ਸਿੱਖਦਾ। ਬਾਕੀ ਉਹ ਜੇ ਜੇ ਕਿਤੇ
ਹੁਣ ਤੁਸੀਂ ਪਾਪਾ ਤੇ ਚਾਚੇ ਨੂੰ ਦੇਖ ਲਓ, ਬਣਾ ਲੈਂਦੇ ਹਾਂ।
ਹਾਂ
ਜੇ ਅਸੀਂ ਕਿਤੇ ਬਾਹਰ ਹੋਵੇ ਨਾ, ਚਾਹੇ ਪਾਪਾ ਨੇ ਦਾਲੇ ਬਣਾਤੀ, ਆਟਾ ਗੁੰਨਤਾ, ਬਸ ਮਾਸੀ ਨੇ ਰੋਟੀ ਬਣਾ ਲਈ ਮੰਨ ਲਓ।
ਹਾਂ ਹਾਂ,
ਕਈ ਵਾਰ ਤਾਂ ਰੋਟੀ ਬਣਾ ਕੇ ਆਪਣੀ ਖਾ ਕੇ ਪੈ ਵੀ ਜਾਂਦੇ ਆ। ਬੰਦਾ ਇਹੋ ਜਿਹਾ ਵੀ ਹੋਣਾ ਚਾਹੀਦਾ।
ਨਹੀਂ ਯਾਰ ਚੀਜ਼ ਆਉਣੀ ਚਾਹੀਦੀ ਬਿਲਕੁਲ।
ਹੂੰ
ਉੱਦਾਂ ਵੀ ਯਾਰ ਕਿਤੇ ਬੰਦਾ ਬਾਹਰ ਘੁੰਮਣ ਫਿਰਨ ਗਿਆ ਵਾ ਜਾਂ ਕਿਤੇ, ਹਨਾ, ਕੋਈ ਵੀ ਕੰਮ ਆ, ਆਈ ਨਹੀਂ ਹੈਗਾ ਵੀ ਜ਼ਰੂਰੀ ਆ ਵੀ ਕਿਤੇ ਵੀ ਉਹੀ ਆ।
ਲਓ ਚੱਕ ਲਓ
ਹੁਣ ਜਦ ਬਾਹਰ ਨੂੰ ਜਾਂਦੇ ਆ ਮੁੰਡੇ, ਮੈਂ ਦੇਖਿਆ ਸਾਡਾ ਭਾਣਜਾ ਗਿਆ ਤਾਂ ਉਹ ਸਿੱਖ ਕੇ ਗਿਆ ਹੈਂ, ਫੇਰ ਜਦ ਵੀ ਤਾਂ ਸਿੱਖਦੇ ਹੀ ਆ। ਇਹਤੇ ਚੰਗਾ ਪਹਿਲਾਂ ਹੀ ਸਿੱਖ ਲਓ, ਠੀਕ ਨਹੀਂ ਗੱਲ?
ਆਟਾ ਗੁੰਨ ਦੋ, ਟਾਈਮ ਪਾਸ ਕਰ ਰਹੇ ਹਾਂ।
ਲਓ ਜੀ, ਹੁਣ ਮੇਰੀ ਡਿਊਟੀ ਮੇਰੀ ਡਿਊਟੀ ਲੱਗ ਗਈ ਹੁਣ ਆਟੇ ਗੁੰਨਣ ਦੀ, ਆਟਾ ਗੁੰਨਣ ਦੀ। ਮੈਂ
ਗੁੰਨ ਲਈਏ ਜੀ, ਮੈਂ ਤਾਂ ਕਹਿੰਦੀ ਵੀ ਦਿਖਾਈਏ, ਸ਼ੂਟ ਕਰੀਏ ਵੀ ਕਿਵੇਂ ਆਟਾ ਗੁੰਨਦੇ ਆ। ਹੁਣ ਚਲੋ ਕੋਈ ਨਹੀਂ, ਗੁੰਨੋ ਪਹਿਲਾਂ।
ਹਾਂ, ਨਹੀਂ ਮੈਂ ਇੱਕ ਮਿੰਟ ਆ ਗਿਆ, ਹੱਥ ਧੋ ਕੇ।
ਆ ਵਾਹ, ਬੰਦ ਕੀਤਾ ਵਾ,
ਹੂੰ ਨਾ ਨਾ,
ਬੰਦ ਕਰਿਆ ਵਾ। ਲਓ ਜੀ, ਸਰਦਾਰ ਜੀ ਨੇ ਗੁੰਨਤਾ ਮੇਰੇ ਨੇ ਆਟਾ
ਏਦਾਂ ਫਿਰ
ਫਸਟ ਟਾਈਮ।
ਕਿਹੜਾ ਕੰਮ ਆ ਜਿਹੜਾ ਨਹੀਂ ਕਰ ਸਕਦੇ ਅਸੀਂ?
Very good. ਮੇਰੀ ਸੰਗਤ ਦਾ ਅਸਰ ਹੈ ਜੈਸਮੀਨ, ਵੈਰੀ ਗੁੱਡ।
ਹੂੰ
ਥੋੜਾ ਜਿਹਾ ਹੋਰ ਕਰ ਲਓ, ਪਾਣੀ ਲਾਓ ਥੋੜਾ ਜਿਹਾ,
ਮੈਂ ਕਿਹਾ ਭਾਈ ਮੈਨੂੰ ਦੱਸੀ ਚੱਲ ਵੀ ਕਿੱਦਾਂ ਹੋਣਾ ਹੈ।
ਬਸ ਇੰਨਾ ਪਾਣੀ ਨਹੀਂ ਕੋ।
ਜ਼ਿਆਦਾ ਪੈ ਗਿਆ ਮੈਨੂੰ ਲੱਗਦਾ।
ਹਾਂ, ਸਾਰੀ ਪਰਾਤ, ਸਾਰੀ ਪਰਾਤ ਨੂੰ ਗਿੱਲੀ ਤਾਂ ਕਰ ਲੈਂਦੇ ਉਹੀ ਪਾਣੀ ਨਾਲ।
ਹੂੰ
ਚਲੋ ਕੈੜਾ ਤਾਂ ਨਹੀਂ ਹੈਗਾ?
ਇਹ ਤਾਂ ਨਰਮੇ ਹੂੰ।
ਹੂੰ, ਐਨ ਚੰਗੀ ਤਰ੍ਹਾਂ ਘੁਮਾ ਲਓ। ਹੁਣ ਆਏ ਹਥੇਲੀ ਨਾਲ ਕਰ ਲਓ। ਹੂੰ, ਇਹ ਲਈ ਜਾਂਦੇ ਹੋ।
ਕਿੱਦਾਂ ਆਏ?
ਹਾਂ, ਜਿਵੇਂ ਮੰਮੀ ਕਰਦੀ ਹੁੰਦੀ ਆ। ਹਾਂ
ਮੈਂ ਕਿਤੇ ਹੁਣ ਮੰਮੀ ਨੂੰ ਆਟਾ ਗੁੰਨਦੀ ਨੂੰ ਦੇਖਦਾ ਵਿਚਾਰੀ ਨੂੰ।
ਹਾਂ, ਆਏ
ਅੱਛਾ ਨਹੀਂ
ਮੂਰੇ ਮੂਰੇ ਨੂੰ ਲਿਆਓ, ਜਿਵੇਂ ਮੱਕੀ ਦੇ ਆਟੇ ਨੂੰ ਕਰਦੇ ਹੁੰਦੇ ਆ। ਹਾਂ, ਵੈਰੀ ਗੁੱਡ। ਤੁਸੀਂ ਮੇਰਾ ਇੰਨਾ ਘੇਰਦੇ ਹੋ।
ਬਾਈ, ਹੈ ਕੰਮ ਔਖਾ ਹੈ ਜੀ।
ਚਲੋ ਬਸ ਇਕੱਠਾ ਕਰ ਲਓ।
ਕੱਦਾ ਲੱਗਿਆ ਹੋਇਆ ਮੈਂ।
ਕੋਈ ਨਹੀਂ, ਕੱਦੇ ਲੱਗੇ ਪੰਜ ਮਿੰਟ ਨਹੀਂ ਹੋਏ ਤੁਹਾਨੂੰ ਘਰੇ ਅੱਗੇ। ਚਲੋ ਰੱਖੋ ਬਸ।
ਬਸ
ਹਾਂ, ਇਕੱਠਾ ਕਰ ਲਓ ਹੁਣ ਇਹਨੂੰ। ਹਾਂ, ਚੱਜ ਹਾਲ ਨਾਲ ਇਕੱਠਾ। ਹਾਂ ਹਾਂ ਹਾਂ,
ਬਸ
ਬਸ ਆ ਇਹਦੇ ਵਿੱਚ ਰੱਖ ਦੋ।
ਲੈ ਭਾਈ, ਆਟਾ ਗੁੰਨ ਹੋ ਗਿਆ। ਕਿਆ ਆਟਾ ਗੁੰਨਣੇ?
ਕਿੰਨਾ ਕੈੜਾ ਏ ਆ, ਦੇਖਿਓ।
ਹਾਂ, ਇਹ ਹੁਣ ਕਿੱਦਾਂ ਨਰਮ ਹੋਊਗਾ?
ਪਾਣੀ ਪਾ ਕੇ।
ਮਾੜਾ ਮਾੜਾ ਪਾਈ।
ਦੱਸ ਆ ਕਿਹੜਾ ਯਾਰ, ਇੰਨਾ ਨਰਮ ਦਾ ਆਟਾ ਪਿਆ ਲੈ।
ਹਾਏ ਹਾਏ ਰੱਬਾ ਮੇਰਿਆ।
ਲੈ ਇੰਨਾ ਨਰਮ।
ਲਿਆਓ ਦੋ, ਮੈਂ ਮੱਕੀ ਦੇ ਕੇ ਦਿਖਾਵਾਂ ਤੁਹਾਨੂੰ। ਲਿਆਓ
ਹੂੰ
ਲਿਆਓ, ਇਹਨੂੰ ਕਰੋ ਛੇਤੀ ਦੇ ਕੇ। ਇੰਨਾ ਕੁ ਤਾਂ ਕਰਤਾ ਤੁਸੀਂ ਬਹੁਤ ਆ ਇਹ। ਉਹ ਘਟਾਓ।
ਲੈ ਫੜ।
ਤੇਰੇ ਦਿਓਰ ਨੇ ਆਟਾ ਗੁੰਨਤਾ।
ਬਣਾ ਲਓ, ਬਣਾ ਲਓ।
ਵੈਸੇ ਵਧੀਆ ਗੁੰਨਿਆ, ਕੈੜਾ ਕਰਤਾ।
ਹੁਣ ਇੰਨਾ ਨਹੀਂ ਨਾ ਐਕਸਪੀਰੀਅੰਸ ਹੈਗਾ ਭਾਈ।
ਲੈ ਭਾਈ,
ਬੱਲੇ।
ਪਾਣੀ ਪਾ ਕੇ ਥੋੜਾ ਸਾਨੂੰ ਖਾਣਾ।
ਆਏ ਯਾ ਦੇਖੋ।
ਪਾਪਾ, ਤੁਸੀਂ ਵੀ ਮੰਜਾ ਮੁੰਜਾ ਲਿਆ ਤੇ ਤੁਸੀਂ ਕਚੌਰੀਆਂ ਭਰਨੀਆਂ
ਨਹੀਂ।
ਅੱਛਾ,
ਦੇਖਣੀਆਂ, ਉਹਨਾਂ ਦਾ ਬੈੱਡ ਲੱਗਿਆ ਵਾ, ਉਹਨਾਂ ਦਾ ਬਣਾ ਕੇ ਖਾ ਕੇ ਸੌ ਜਾਣਾ।
ਕੋਈ ਨਹੀਂ।
ਆਹ
ਤੁਸੀਂ ਵੀ ਮੰਜਾ ਲਿਆ ਕੇ
ਲਿਆਓ
ਸਿਸਟਮ ਹੈ।
ਵਿਛਾ ਕੇ ਸੌ।
ਲਿਆਓ, ਬਸ ਲਿਆਓ, ਆ ਚੱਕੋ।
ਬਸ ਲੈ ਇਹ ਤਾਂ ਇੰਨਾ ਕੁ ਤਾਂ
ਇਹ ਚ ਪਾਣੀ ਛੱਡ ਦੋ।
ਪਰਾਤ ਇੱਥੇ ਰੱਖ ਦਵਾਂ ਜੀ। ਹਾਂ, ਪਾਣੀ ਕਾਹਦੇ ਪਾਣੀ ਹੈਗਾ ਬਰਾਤ ਚ?
ਪੁਰਾਣੇ ਚਲ ਬਸ ਕਰੋ, ਪਰ ਰਾਤ ਨੂੰ ਪਰਾਤ ਨਹੀਂ ਧੋਈ ਦੀ। ਪਰ
ਕਰ ਹੁਣ ਹੱਥ ਧੋ ਲਈਏ ਮਾੜੀ ਜਿਹੀ।
ਦੀਦੀ ਤੁਸੀਂ ਕਿੰਨੀਆਂ ਖਾਣੀਆਂ?
ਮੇਰਾ ਮੁੰਡਾ ਬਸ ਤਿੰਨ ਕੀ ਖਾਣੀ ਆ ਬਸ।
ਤਿੰਨ ਖਾਣੀਆਂ ਦੀਦੀ ਨੇ। ਬਸ ਠੀਕ ਆ, ਭਾਜੀ ਦੀਆਂ ਬਣ ਗਈਆਂ, ਤੇਰੀਆਂ ਬਣ ਗਈਆਂ, ਮੰਮੀ ਦੀਆਂ ਬਣ ਗਈਆਂ, ਆਪਣੇ ਰਹਿ ਗਏ ਬਸ ਸਰਦਾਰ ਜੀ।
ਚਾਰ ਚਾਰ ਲਾ ਦੇ ਲਾ ਦੇ।
ਚਲੋ ਜੀ, ਅਸੀਂ ਥੋੜੇ ਟਾਈਮ ਤੱਕ ਮਿਲਦੇ, ਪਹਿਲਾਂ ਮੈਨੇਜ ਕਰ ਲਈ, ਇੱਕ ਅੱਧੀ ਬਣਾ ਕੇ ਦੇਖ ਲਈਏ।
ਇਹਨੇ ਦਾਲ ਵਧੀਆ ਪਾਈ ਆ।
ਚਾਰ ਕੋਈ ਸਿੱਧੀ।
ਤੁਸੀਂ ਮੰਜਾ ਵਿਛਾ ਆਪੇ ਬਣਾ।
ਵਧੀਆ ਗੁੰਨਿਆ ਸਰਦਾਰ ਜੀ ਨੇ ਆਟਾ, ਵੈਰੀ ਗੁੱਡ।
ਆਟਾ ਤਾਂ ਇਹ ਹੱਥ ਹੋ ਗਿਆ, ਆਟਾ ਵਧੀਆ ਨਹੀਂ ਗੁੰਨ ਹੋਊਗਾ।
ਮੈਂ ਕਹਿੰਦਾ ਤੇਲ ਜੈਸਮੀਨ ਥੋੜਾ ਹੋਰ ਪਾ ਲਈ।
ਨਹੀਂ ਠੀਕ ਆ, ਮੈਨੇਜ ਹੋ ਜਾਣਾ।
ਹਾਂ, ਚਲ
ਢੂਹੀ ਦੁਖਣ ਲੱਗ ਗਈ ਯਾਰ ਇੱਕ ਦੋ ਵਾਰ ਖੜ ਕੇ ਬੈਠ ਕੇ।
ਚਲ ਬਸ ਹੁਣ ਕਿੰਨੀਆਂ,
ਥੋੜੀ ਜਿਹੀ ਰਹਿ ਗਈ, ਤੁਹਾਡੀਆਂ ਰਹਿ ਗਈਆਂ ਮੰਨ ਲਓ ਬਸ।
ਪੰਜ ਚਾਰ ਪੰਜ ਕੁ ਮੇਰੀਆਂ, ਪੰਜ ਛੇ ਬਸ, ਜੋ ਵੱਧ ਘੱਟ ਦੇਖ ਲੂੰਗੇ ਮੌਕੇ ਤੇ।
ਹੂੰ ਆਹੋ।
ਚੱਲ ਇੱਕ ਦੋ ਰਾਤ ਨੂੰ ਬਣਾ ਦੀ ਸਵੇਰੇ, ਸਵੇਰੇ ਚਾਹ ਨਾਲ ਖਾ ਹੋ ਜੂਗੀਆਂ ਜੇ ਬਚ ਗਈਆਂ।
ਨਾ ਇਹ ਨਹੀਂ ਕੋਈ ਚੱਕਰ। ਜਿਹੜਾ ਆਪਣਾ ਅੰਕਲ ਆ, ਕਿਆ ਨਾਮ ਹੈ, ਬਲਵਿੰਦਰ, ਕਿਆ
ਕਿਹੜਾ?
ਕੰਮ ਕਰ
ਬਰਿੰਦਰ।
ਆ, ਉਹ ਕਹਿੰਦਾ ਮੈਂ ਵੀ ਖਾਊਂਗਾ, ਦੋ ਉਹਦੀਆਂ ਐਕਸਟਰਾ ਰੱਖਣੀਆਂ ਮੈਂ।
ਅੱਛਾ ਅੱਛਾ, ਬਰਿੰਦਰ ਬੰਦਾ ਜਿਹੜਾ ਸਾਡੇ ਲੱਗਿਆ ਵਾ ਸਵੇਰੇ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ, ਦਿਹਾੜੀਦਾਰ ਮੁੰਡਾ, ਤੇ ਜਿਹੜਾ ਕਹਿੰਦਾ ਦਾ ਹੋਲੀ ਮਨਾਉਂਦੇ ਅਸੀਂ ਧੂਮਧਾਮ ਸੇ।
ਧੂਮਧਾਮ ਸੇ,
ਉਹ ਉਹ ਤਾਂ ਚੱਲ ਵਿਚਾਰਾ ਕੋਈ ਖਾਂਦਾ ਪੀਂਦਾ ਨਹੀਂ। ਉਹ ਕਹਿੰਦਾ ਵੀ ਸਾਡੇ ਵੱਲ ਹੋਲੀ ਨੂੰ ਮਤਲਬ ਬਹੁਤ ਕਹਿੰਦਾ ਉਹਦੇ ਕਾ ਮਨਾਉਂਦੇ ਆ ਧੂਮਧਾਮ, ਅਹ ਜਿੱਦਾਂ ਆਹੋ ਜਿੱਦਾਂ ਕਹਿੰਦਾ ਦੀਵਾਲੀ ਮਨਾਉਂਦੇ ਆ, ਇੱਕ ਨਾ ਹੋਲੀ ਮਨਾਉਂਦੇ ਕਹਿੰਦਾ ਸਾਡੇ।
ਧੂਮਧਾਮ ਸੇ। ਤੁਹਾਡਾ ਤੇਲ ਠੰਡਾ ਹੋ ਗਿਆ, ਥੋੜੀ ਜਿਹੀ ਮਾੜਾ ਜਿਹਾ ਦੇਖ ਤਾਂ ਲਓ
ਉਹ ਫੇਰ ਹੁਣ ਹੁਣ ਘੱਟ ਕਰਿਆ ਪਤਾ ਠੰਡਾ ਕਿੱਥੇ ਹੋ ਗਿਆ, ਲੈ ਹਵਾਲੇ ਦਾ ਮਾਰਦਾ। ਤੇ ਭਾਈ ਕਚੌਰੀਆਂ
ਬਸ। ਮੈਂ ਵੀ ਥੱਕ ਗਈ ਯਾਰ, ਮੇਰੀ ਸਿਹਤ ਤਾਂ ਦੇਖੋ, ਮੈਂ ਤੁਹਾਡੀ ਖੁਸ਼ੀ ਲਈ ਰੱਖੀ।
ਦਸ
ਚੱਲ ਰਹਿਣ ਦੋ,
ਆ ਤਾਂ ਜ਼ਿਆਦਾ ਹੋ ਜਾਣਾ ਕੰਮ।
ਚੱਲ ਰਹਿਣ ਦੋ, ਕੱਲ ਨੂੰ ਮੈਂ ਆਪੇ ਕਰ ਲੂੰਗੀ ਔਖੇ ਸੌਖੇ, ਕੋਈ ਨਹੀਂ,
ਹਾਂ ਚੱਲ ਦੇਖਦੇ ਆ, ਕੋਈ ਨਹੀਂ, ਪਹਿਲਾਂ ਕਚੌਰੀਆਂ ਤਾਂ ਖਾਈਏ, ਫਿਰ ਦੇਖਦੇ ਆ।
ਫੇਰ ਨਹੀਂ ਹੋਣਾ ਕੁਛ ਵੀ। ਚਲੋ ਮੈਂ ਕਰ ਲੂੰਗੀ।
ਹੋਰ ਕਿਆ,
ਉਹ ਮੇਰੀ ਵੀ ਸਿਹਤ ਠੀਕ ਨਹੀਂ ਸੀ, ਮੈਂ ਖੁਸ਼ੀ ਲਈ ਕਰਨ ਲੱਗੀ ਵੀ ਚੱਲ ਸਾਰੇ ਖੁਸ਼ ਹੋ ਜਾਣਗੇ। ਹੁਣ ਦੀਦੀ ਵੀ ਕਿਆ ਕਰੀਏ।
ਚਲ ਵਧੀਆ ਗੱਲ ਆ।
ਸਾਡੀ ਹੈਗੀ ਸਬਜ਼ੀ ਹੈਗੀ ਸਬਜ਼ੀ ਕਰਦਾ ਲਵੇ।
ਹੈ
ਐਂਟਰੀ ਲੈਣਾ ਵੀ ਬੈਨ ਹੋਇਆ ਵਾ। ਚਲੋ ਜੀ, ਫਿਰ ਅਸੀਂ ਹੁਣ ਟੇਸਟਿੰਗ ਟਾਈਮ ਮਿਲਦੇ ਹਾਂ ਤੁਹਾਨੂੰ। ਕਰੋ ਬੰਦ ਸਰਦਾਰ ਜੀ, ਉੱਠ ਕੇ ਆ ਜਾਓ। ਸਰਦਾਰ ਜੀ ਨੇ ਕਚੌਰੀਆਂ ਬਣਾ ਲੀਆਂ, ਕਰਤੀਆਂ ਮੇਰੇ ਮੂਹਰੇ ਪੇਸ਼। ਟਰਾਈ ਕਰ, ਪਰ ਮੈਂ ਇੰਨੀਆਂ ਖਾਣੀਆਂ ਨਹੀਂ, ਮੈਨੂੰ ਖੰਘ ਤੇ ਸਾਹ ਨਹੀਂ ਆਉਂਦਾ
ਉਹ ਖਾ ਕੇ ਤਾਂ ਦੇਖ ਜੱਟੀਏ, ਜੱਟ ਦੀਆਂ ਬਣਾਈਆਂ ਹੋਈਆਂ ਕਚੌਰੀਆਂ ਏਦਾਂ ਹੀ ਥੋੜੀ
ਯਾਰ, ਖੰਘ ਤੇ ਸਾਹ ਨਹੀਂ ਆਉਂਦਾ। ਹੂੰ ਕੜੀਆਂ ਕੜੀਆਂ ਕੁਰਕਰੀਆਂ ਜਿਹੀਆਂ ਸਵਾਦ ਲੱਗਦੀਆਂ।
ਕੁਰਕਰੀਆਂ ਜਿਹੀਆਂ ਹੀ ਸਵਾਦ ਲੱਗਦੀਆਂ ਹੁੰਦੀਆਂ।
ਮੰਮੀ ਦੇ ਦਵਾਂ ਹੁਣ ਤੈਨੂੰ।
ਹੂੰ
ਹਾਂ, ਕਿਆ ਕਹਿੰਦੀਆਂ ਕਚੌਰੀਆਂ।
ਕਚੌਰੀਆਂ ਕਹਿੰਦੀਆਂ ਵੈਰੀ ਗੁੱਡ।
ਹਾਂ ਲਓ ਜੀ, ਛਕਦੇ ਆ ਹੁਣ, ਦੇਖਦੇ ਆ ਫਿਰ ਕਿਆ ਕੁਝ ਬਣਿਆ ਹਨਾ।
ਹੂੰ
ਚੈੱਕ ਦਾ
ਇਹ 'ਚ ਨੂਣ ਪਾ ਲਾ, ਮੈਂ ਨੂਣ ਇਹਦੇ 'ਚ ਘੱਟ ਪਿਆ ਮੇਰੇ ਤੇ।
ਘੱਟ ਹੈ।
ਹੂੰ
ਹੂੰ ਖਾ ਕੇ ਦੇਖਦੇ ਆ ਪਹਿਲਾਂ।
ਵੈਲ ਟੇਸਟ ਕਰ ਲਓ, ਕਿਆ ਪਤਾ ਮੈਨੂੰ ਨਹੀਂ ਲੱਗਦਾ ਮੇਰਾ ਮੂੰਹ ਦਾ ਟੇਸਟ।
ਹੈਗਾ ਹਲਕਾ ਜਿਹਾ ਘੱਟ ਆ ਵੈਸੇ।
ਪਾ ਲਓ ਤੁਸੀਂ ਇਹਦੇ ਚ।
ਹੂੰ ਪਰ ਇਹ ਤਾਂ ਨਾ
ਕਿਆਦਾ?
ਪਹਿਲਾਂ ਘੱਟੇ ਪਾਇਆ ਵਾ, ਠੀਕ ਆ ਜੀ।
ਹਾਂ,
ਬੰਦਾ ਆਪਣੇ ਅਕੋਰਡਿੰਗ ਬਾਅਦ ਮੈਂ ਦਹੀਂ ਚ ਪਾ ਲੈਂਦਾ ਹਨਾ, ਜਾਂ ਸਾਡੇ ਪਹਿਲਾਂ ਚੈੱਕ ਵੀ ਨਹੀਂ ਕਰ ਸਕਦੇ ਕਿਉਂਕਿ ਅਸੀਂ ਭੋਗ ਲਾਉਣ ਤੋਂ ਬਾਅਦ ਫਿਰ ਸਾਰੇ ਜਣੇ ਪ੍ਰਸ਼ਾਦਾ ਛਕਦੇ ਆ
ਬਸ ਬਸ, ਦਹੀਂ ਦਾ ਜਮਾ ਹੱਟਾ ਨਹੀਂ।
ਬਸ। ਹੂੰ
ਦਹੀਂ ਕੱਟ ਲੈਣਾ, ਦਹੀਂ ਖਰਾਬ ਹੋ
ਤਾਂ ਕਰਕੇ ਐਂ ਤਾਂ ਵਿੱਚ ਨੂੰ ਵੈਸੇ ਪਹਿਲਾਂ ਇੱਦਾਂ ਵੀ ਹੋ ਜਾਂਦਾ ਵੀ ਦੋ ਚਾਰ ਬਣਾ ਕੇ ਪਹਿਲਾਂ ਵੀ ਭੋਗ ਲਵਾ ਕੇ
ਖਾ ਲੈਣਾ।
ਭੋਗ ਲਵਾ ਕੇ ਫਿਰ ਟੇਸਟ ਕਰ ਲਓ।
ਹੈ ਨਾ ਫਿਰ ਟੇਸਟ ਕਰ ਲਓ। ਪਰ ਟੇਸਟ ਅੱਜ ਕਿਉਂਕਿ ਆਏ ਭਾਬੀ ਜੀ ਵੀ ਉੱਧਰ ਉਲਝੇ ਰਹੇ, ਮੰਮੀ ਬਿਮਾਰ ਆ ਸਾਡੇ ਅਤੇ ਜੈਸਮੀਨ ਇਕੱਲੀ ਉਹਦੀ, ਮੈਂ ਲੇਟ ਆਇਆ ਤੁਹਾਨੂੰ ਪਤਾ ਹੀ ਆ। ਪਰ ਮੈਂ ਲੇਟ, ਮੇਰੇ ਆਉਣ ਤੋਂ ਪਹਿਲਾਂ ਕਚੌਰੀਆਂ ਬਣਨ ਲੱਗ ਗਈਆਂ ਤੀਆਂ, ਪਾਪਾ ਜੀ ਨੇ ਛਕ ਲਈਆਂ ਤੀਆਂ ਜੀ। ਮੈਂ ਆਇਆ ਲੇਟ ਡੰਗਰਾਂ 'ਚੋਂ ਕੰਮ ਨਿਬੇੜ ਕੇ, ਫਿਰ ਉਹ ਤੋਂ ਬਾਅਦ ਬਲੌਗ ਸ਼ੁਰੂ ਹੋਇਆ, ਠੀਕ ਹੈ ਜੀ, ਜਦੋਂ ਮੈਂ ਆਇਆ ਮਤਲਬ, ਪਰ ਮੈਂ ਹੋ ਲੇਟ ਗਿਆ ਤਾ ਵੈਸੇ।
ਕੋਈ ਨਹੀਂ।
ਪਰ ਇੱਦਾਂ ਵੀ ਨੂਣ ਥੋੜ੍ਹਾ ਜਿਹਾ ਰਹਿ ਗਿਆ ਘੱਟ, ਪਰ ਕੋਈ ਚੱਕਰ ਨਹੀਂ, ਦਹੀਂ ਵਿੱਚ ਐਡਜਸਟਮੈਂਟ ਹੋ ਜਾਂਦੀ ਹੈ ਹੈ ਨਾ।
ਹਮ ਦੇਖੋ,
ਅਤੇ ਜੇ ਵੱਧ ਜਾਵੇ ਫਿਰ ਉਹਦਾ ਹੱਲ ਮੁਸ਼ਕਲ ਆ।
ਆਪਦੇ ਦਾ ਵੀ ਜ਼ਿਆਦਾ ਟੇਸਟ ਆਉਂਦਾ, ਖਾ ਕੇ ਦੇਖੋ।
ਹਾਂ ਨਹੀਂ, ਪਰ ਇੱਕ ਗੱਲ ਆ ਜੈਸਮੀਨ, ਅੱਜ ਇੱਕ ਵੀ ਆਲੂ ਬਾਹਰ ਨਹੀਂ ਨਿਕਲਿਆ, ਦੇਖ ਲਾ ਹਜੇ ਉੱਦਣ ਨਿਕਲ ਗਏ ਤੇ ਅੱਜ ਪਤਾ ਨਹੀਂ ਚੌਲਾਂ ਦੇ ਆਟੇ ਕਰਕੇ ਫਰਕ ਰਿਹਾ ਹੈ,
ਉਹ ਵੀ ਜੋੜਦਾ ਹੈ।
ਹਨਾ, ਫਰਕ ਰਿਹਾ।
ਹਮ
ਹੂੰ ਬਾਕੀ ਉਹ ਅੱਜ ਤਾਂ ਬਿਲਕੁਲ ਐਨ
ਗਰਮ ਪਾਣੀ ਪੀਣਾ ਕਿਤੇ ਠੰਡੇ ਨੂੰ ਭੱਜੋ। ਅੱਗ ਤੇ ਬਾਕੀ
ਮੈਡਮ ਬਾਈ ਖਿਆਲ ਪੂਰਾ ਰੱਖਦੀ ਹੈ, ਇਹੀ ਗੱਲ ਨਹੀਂ।
ਮੈਨੂੰ ਪਤਾ, ਫਿਰ ਸਾਰੀ ਰਾਤ ਤੁਸੀਂ ਖੰਘ ਖੰਘ ਕਰਦੇ ਹੋ, ਮੇਰੇ ਤੇ ਝੇਲੇ ਨਹੀਂ ਜਾਂਦੇ ਫਿਰ ਤੁਸੀਂ।
ਹੂੰ
ਮੈਂ ਹੁੰਦਾ ਵੀ ਹਾਏ ਤਕਲੀਫ ਚ ਆ।
ਗਰਮ ਪਾਣੀ ਸਪੈਸ਼ਲ ਆਇਆ ਵਾ ਦੁੱਧ ਇਹਦੇ ਨਾਲ ਰੋਟੀ ਦੇ ਹੈ ਤਾਂ ਵੈਸੇ। ਚਲੋ ਹੁਣ ਸਾਡੇ ਅੱਧੇ ਵਿਊਅਰਸ ਨੇ ਕਮੈਂਟ ਕਰਨੇ ਆ ਵੀ ਗਲੇ ਤੁਹਾਡੇ ਪਹਿਲਾਂ ਹੀ ਬੈਠੇ ਵੇ ਆ, ਬਿਮਾਰ ਤੁਸੀਂ ਪਹਿਲਾਂ ਹੀ ਆ। ਪਰ ਬਾਈ ਜੀ ਕਿਆ ਕਰੀਏ ਹੁਣ, ਜੀਭ ਦਾ ਸਵਾਦ ਵੀ ਮਾੜਾ ਮੋਟਾ ਹਨਾ।
ਨਹੀਂ, ਮੈਂ ਪਹਿਲਾਂ ਸਭ ਨੂੰ ਪੁੱਛਿਆ ਵੀ ਮੈਂ ਤਾਂ ਬਣਾਉਣੀ ਆ ਜੇ ਨਾਲ ਨਾਲ ਗਰਮ ਪਾਣੀ ਪੀਓਗੇ।
ਹਾਂ
ਕਹਿੰਦੇ ਹਾਂ ਹਾਂ ਕੋਈ ਨਹੀਂ।
ਹੂੰ।
ਨਾਲ ਗਰਮ ਪਾਣੀ ਪੱਕਾ ਸਾਡੇ। ਤੇ ਬਾਕੀ ਗੱਲ ਇਦਾਂ ਹੈ ਜੀ ਵੀ ਇਹ ਤਾਂ ਚਲੋ ਚੱਲੀ ਹੋ ਜਾਣਾ ਹਨਾ, ਬਿਮਾਰੀ ਠਮਾਰੀ ਮਾੜੀ ਮੋਟੀ ਖੰਘ ਜ਼ੁਕਾਮ, ਪਰ ਇਦਾਂ ਵੀ ਮਾੜਾ ਜਿਹਾ ਸਵਾਦ ਵੀ ਬੰਦੇ ਨੂੰ ਜ਼ਿੰਦਗੀ ਦਾ ਲੈਣਾ ਚਾਹੀਦਾ ਹਨਾ।
ਹਮ ਹਮ
ਬਹਿ ਜਾ ਬਹਿ ਜਾ ਕਰਾਈ ਪਈ ਆ, ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ। ਕਿੱਥੇ ਦਾ ਦੀਵਾਲੀ ਨੂੰ ਖਾਣੀਆਂ ਕਚੌਰੀਆਂ। ਸਾਡੇ ਕਈ ਏਰੀਆ 'ਚ ਇਦਾਂ ਏ ਵੀ ਮਟਰ ਪਨੀਰ ਬਣਦਾ ਦੀਵਾਲੀ ਨੂੰ ਜਾਂ ਕੋਈ ਹੋਰ ਹਨਾ।
ਸਾਡੇ ਬਣਦਾ ਮਟਰ ਪਨੀਰ ਦੀਵਾਲੀ ਨੂੰ।
ਹਾਂ, ਕਈ ਏਰੀਆ 'ਚ ਇਦਾਂ ਏ। ਤੇ ਸਾਡੇ ਆਪਾਂ ਮਟਰ ਪਨੀਰ ਵੀ ਲਿਆਈਦਾ, ਪਰ ਸਾਡੇ ਮੈਂ ਸ਼ੁਰੂ ਤੇ ਦੇਖਿਆ, ਸ਼ੁਰੂ ਤੇ ਜੱਦੀ ਸੋਝੀ ਸੰਭਲੀ ਆ, ਕਚੌਰੀਆਂ, ਗੁਲਗੁਲੇ, ਪਕੌੜੇ, ਇਹ ਤਿੰਨ ਚੀਜ਼ਾਂ ਜ਼ਰੂਰ ਬਣਦੀਆਂ ਹੀ ਬਣਦੀਆਂ।
ਉਹ
ਹਾਂ, ਮਟਰ ਪਨੀਰ ਚਾਹੇ ਨਾ ਬਣੇ, ਪਰ ਹੁਣ ਬਣਨ ਲੱਗ ਗਿਆ। ਚਲੋ ਜਿਹਨੇ ਰੋਟੀ ਖਾਣੀ, ਤਲਿਆ ਵਾ ਘੱਟ ਖਾਣਾ, ਉਹ ਆਪਣਾ ਮਟਰ ਪਨੀਰ ਗੱਲ ਆਪਣਾ ਰੋਟੀ ਖਾ ਲਵੇ। ਪਰ ਨਹੀਂ ਤਾਂ ਸਾਡੇ ਕਚੌਰੀਆਂ ਤਾਂ ਪੱਕੀਆਂ ਬਣਦੀਆਂ ਹੀ ਬਣਦੀਆਂ ਦੀਵਾਲੀ ਨੂੰ, ਕਦੇ ਵੀ ਮਿਸ ਨਹੀਂ ਹੋਈਆਂ ਹਨਾ, ਉਹ ਸਿਸਟਮ ਹੈ। ਹਾਂ, ਪਰ ਹੁਣ ਆਏ ਆ ਵੀ ਥੋੜੇ ਦਿਨਾਂ ਬਾਅਦ ਹੀ ਬਣ ਜਾਂਦੀਆਂ ਹੈਂ। ਦਿਲ ਤਾਂ ਬਹੁਤ ਕਰਦਾ ਕਚੌਰੀਆਂ ਖਾਣੇ ਨੂੰ, ਨਾਲੇ ਖਾਸ ਕਰਕੇ।
ਚਲੋ ਕੋਈ ਨੀ, ਹੱਥੋਂ ਹੱਥੀ ਤੁਸੀਂ ਮੇਰੀ ਹੈਲਪ ਕਰਾਤੀ ਬਹੁਤ ਆ, ਬਣ ਗਈ।
ਹਾਂ ਬਿਲਕੁਲ,
ਜਦ ਹੱਥੋਂ ਹੱਥੀ ਕੰਮ ਹੋਣ ਲੱਗ ਜਾਂਦਾ ਨਾ, ਫੇਰ ਚੱਲੀ ਜਾਂਦਾ ਕੰਮ।
ਹਾਂ ਇਹ ਤਾਂ ਹੈ। ਨਾਲੇ ਖਾਸ ਕਰਕੇ ਉਦੋਂ ਜਦੋਂ ਮੀਂਹ ਪੈਂਦਾ ਹੋਵੇ, ਆਹਾ ਹਾ ਹਾ ਹੈਂ, ਠੰਡੇ ਮੌਸਮ 'ਚ ਕਚੌਰੀਆਂ ਖਾਣ ਦਾ ਨਜ਼ਾਰਾ ਲੱਗੇ।
ਕੱਲੇ ਨੂੰ ਹਾਂ, ਹਲੇ ਅੰਦਰ ਇੰਨਾ ਆਪਾਂ ਨੂੰ ਠੰਡਾ ਫੀਲ ਨਹੀਂ ਹੁੰਦਾ, ਜੇ ਬਾਹਰ ਹੁੰਦੇ ਤਾਂ ਬਾਹਰ ਗੱਲ ਕੁਛ ਹੋਰ ਤੀ, ਬਾਹਰ ਹੁਣ ਹਨੇਰਾ, ਹੁਣ ਕਿਆ ਕਰੀਏ।
ਹਾਂ।
ਮੈਂ ਤਾਂ ਬਸ ਤੁਸੀਂ
ਹੂੰ
ਮੈਂ ਖੰਘ ਤੇ ਸਾਹ ਨਹੀਂ ਆਉਂਦਾ, ਮੈਂ ਤਾਂ ਬਸ ਟੇਸਟ ਜੇ ਕਰ ਲੈਂਦਾ, ਮੈਂ ਪਾਣੀ ਪੀ ਲਿਆ ਰੱਜ ਕੇ, ਇੱਕ ਖਾ ਲਈ ਦੀ ਮੈਂ
ਖਾਧੀ ਤਾਂ ਹੈ ਨਹੀਂ ਤੇ ਬਸ
ਕਹਿ ਕਹਿ ਕੇ ਲਵਾਤਾ ਮੈਂ।
ਬਸ।
ਕਮਾਲ ਹੈ।
ਤੁਸੀਂ ਛਕੋ ਹੁਣ ਕੁਛ ਪਤਾ ਕਿਆ, ਜਿਹੜਾ ਬੰਦਾ ਬਣਾਉਂਦਾ ਹੁੰਦਾ ਦੇਖ ਦੇਖ ਕੇ ਹੀ ਰੱਜ ਜਾਂਦਾ।
ਹੂੰ ਮੈਂ ਵੀ ਤਾਂ ਬਣਾਈਆਂ, ਮੈਂ ਤਾਂ ਰੱਜਿਆ ਨਹੀਂ।
ਮੈਂ ਮਸਾਲਾ ਸਾਰਾ ਤਿਆਰ ਕਰਿਆ ਇਹਦੇ ਕਰਕੇ।
ਹੂੰ ਨਹੀਂ ਚਲੋ ਕੋਈ ਗੱਲ ਨਹੀਂ, ਵੈਸੇ ਕਚੌਰੀਆਂ ਬਹੁਤ ਵਧੀਆ ਬਣੀਆਂ। ਹੂੰ
ਚਲੋ ਜੀ ਫਿਰ ਠੀਕ ਆ,
ਨਜ਼ਾਰਾ ਆ ਗਿਆ।
ਅਗਲੇ ਬਲੌਗ 'ਚ ਮਿਲਦੇ ਹਾਂ। Thank you so much,
ਥੋੜਾ ਉੱਚੀ ਬੋਲੇਗਾ।
ਇੰਨਾ ਪਿਆਰ ਦਿੱਤਾ ਤੁਸੀਂ ਸਾਡੇ ਬਲੌਗ ਨੂੰ।
ਹੂੰ
ਓਕੇ ਜੀ ਫਿਰ ਬਾਏ ਬਾਏ, thank you, ਸ਼ੁਭ ਰਾਤਰੀ, ਕਿਉਂਕਿ ਰਾਤ ਦਾ ਦਿਨ ਹੈ, ਸੌਂ ਜਾਓ ਸਾਰੇ ਜਾਣੇ ਰਜਾਈਆਂ ਦੇ ਵਿੱਚ ਵੜ ਕੇ।
ਹੂੰ
Bye bye.
ਚਲੋ ਠੀਕ ਆ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਹਾਂ।
ਮੈਨੂੰ ਇਹ ਬੰਦ ਕਰਨਾ ਪੈਣਾ ਉੱਠ ਕੇ।